ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਵਿਚੈਂਸੇ ਦੇ ਵਿੱਚ ਜਿਹੜੇ ਵੱਖੋ ਵੱਖਰੇ ਗੁਰਦੁਆਰਾ ਸਾਹਿਬ ਉਹਨਾਂ ਵਿੱਚ ਕੈਲੰਡਰ ਲੈ ਕੇ ਪਹੁੰਚੇ ਸੀ ਤੇ ਜਿੱਥੇ ਇਹ ਵਿਚੈਂਸੇ ਦਾ ਇੱਕ ਪਿੰਡ ਹੈ ਆਰਜੀਨਿਆਨੋ, ਜਿੱਥੇ ਇੱਕ ਸਕਰੀਨ ਦੇ ਉੱਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲਾਂ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਦੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਕਿ ਮੇਰੇ ਕਿਸੇ ਸਤਿਕਾਰਯੋਗ ਇੱਥੇ ਇੰਡੀਅਨ ਭਰਾ ਨੇ ਇਹ ਗੱਲ ਕਰਕੇ ਇੱਕ ਕਦੇ ਕੀਤਾ ਇੱਕ ਸੜਕ ਦੇ ਉੱਪਰ ਜਿਹੜਾ ਲਗਾਇਆ, ਤਾਂ ਜੋ ਇੱਥੇ ਦੇ ਲੋਕਾਂ ਨੂੰ ਵੀ ਸਾਡਾ ਜਿਹੜਾ ਸਿੱਖ ਇਤਿਹਾਸ ਦੇ ਵਿੱਚੋਂ ਇਹ ਜੇ ਸ਼ਹੀਦੀ ਦੇ ਪੁਰਬ ਨੇ ਉਹਨਾਂ ਬਾਰੇ ਜਾਣਕਾਰੀ ਮਿਲ ਸਕੇ। ਸੋ ਬਹੁਤ ਬਹੁਤ ਧੰਨਵਾਦ ਉਸ ਵੀਰ ਦਾ। ਇਹ ਇੱਕ ਮੇਰੀ ਦਿਲੀ ਇੱਛਾ ਹੈ, ਜਾਂ ਆਪਾਂ ਕਹਿ ਸਕਦੇ ਕਿ ਹਰ ਇੱਕ ਗੁਰਦੁਆਰਾ ਸਾਹਿਬ ਵਿੱਚ ਲਾਗੇ ਅਗਰ ਕੋਈ ਸ਼ਹਿਰ ਪੈਂਦੇ ਨੇ, ਇਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਇਹ ਉਪਰਾਲੇ ਕਰਦੇ ਰਹਿਣਾ ਚਾਹੀਦਾ, ਕਿਉਂਕਿ ਸੜਕਾਂ ਦੇ ਉੱਪਰ ਆਉਣਾ ਜਾਣਾ ਸਾਰਿਆਂ ਦਾ ਲੱਗਾ ਹੀ ਰਹਿੰਦਾ, ਤਾਂ ਜੋ ਸਕਰੀਨ ਦੇ ਉੱਪਰ ਚੱਲਦੀ ਜਿੱਦਾਂ ਆਪਾਂ ਦੇਖੀ ਆ ਬਈ ਸਾਰਾ ਇੱਕ ਸਾਡੇ ਸਿੱਖ ਧਰਮ ਦੇ ਗੁਰੂ ਸਾਹਿਬ ਜੀ ਦੇ ਲਾਲਾਂ ਦਾ ਜਿਹੜਾ ਮੈਸੇਜ ਆ ਇਹਨਾਂ ਤੱਕ ਪਹੁੰਚ ਸਕੇ ਬੇਗਾਨੀ ਧਰਤੀ ਤੇ ਜਿੱਥੇ ਅਸੀਂ ਸਾਰੇ ਜਾਣੇ ਹਾਂ। ਸੋ ਜਿਸ ਵੀ ਵੀਰ ਨੇ ਮੇਰੇ ਨੇ ਇਹ ਉਪਰਾਲਾ ਕੀਤਾ ਆ, ਅਸੀਂ ਉਹਨਾਂ ਦਾ ਨਾਮ ਤਾਂ ਨਹੀਂ ਜਾਣਦੇ, ਤੋ ਇਹਦਾ ਬਹੁਤ ਬਹੁਤ ਧੰਨਵਾਦ ਹੈ। ਇਹ ਇੱਕ ਉਪਰਾਲਾ, ਇੱਕ ਨਿਵੇਕਲਾ ਕਦਮ ਜੋ ਸਾਨੂੰ ਇਟਲੀ ਦੇ ਵਿੱਚ ਦੇਖਣ ਨੂੰ ਮਿਲਿਆ, ਸੋ ਉਹਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।